ਜਿਹੜਾ ਰਸ਼ੀਆ, ਈਰਾਨ ਐਂਡ ਚਾਈਨਾ, ਇਹਨਾਂ ਨੂੰ ਬਲੇਮ ਕੀਤਾ ਯੂਕੇ ਨੇ ਕਿ ਸਾਡੇ ਦੇਸ਼ ਦੇ ਵਿੱਚ ਇਹ ਉੱਥੇ ਅ, ਗੜਬੜੀ ਪੈਦਾ ਕਰ ਰਹੇ ਨੇ। ਗੜਬੜੀ ਕਿਵੇਂ ਪੈਦਾ ਕਰ ਰਹੇ ਨੇ? ਇਹ ਕੰਮ ਕਰਨਾ ਲੋਕ ਕਈਆਂ ਦੇਸ਼ਾਂ ਨੂੰ ਸਮਝ ਆ ਗਿਆ ਵੀ ਇਉਂ ਕਰੋ। ਗੜਬੜੀ ਕਿਹਦੇ ਰਾਹੀਂ ਕਰਨੀ ਹੈ? ਆਪਦੇ ਬੰਦੇ ਰਾਹੀਂ ਨਹੀਂ ਕਰਨੀ। ਜਿਹੜੇ ਵੀ ਕੋਈ ਅ, ਮਾੜਾ ਲੋਕ ਹੈਗੇ, ਅਨਸਰ ਆ ਜਿਹਨੂੰ ਅਸੀਂ ਕਹਿੰਦੇ ਆ ਗੈਂਗਸ, ਵੱਡੀ ਗੱਲ ਇਹ ਹੈ, ਗੈਂਗਸ ਤੋਂ ਕੰਮ ਕਰਵਾਏ ਜਾ ਰਹੇ ਨੇ, ਉਹਨਾਂ ਨੂੰ ਫੀਡ ਦਿੱਤੀ ਜਾ ਰਹੀ ਹੈ। ਸਾਡੇ ਵੀ ਇੱਥੇ ਦੋਸ਼ ਲੱਗਦੇ ਨੇ ਵੀ ਕੋਈ ਗੈਂਗਸ ਆਪਰੇਟ ਕਰ ਰਹੇ ਨੇ, ਉਹ ਨੁਕਸਾਨ ਕਰ ਰਹੇ ਨੇ, ਗੈਂਗ ਵਾਰ ਹੋ ਰਹੀਆਂ ਨੇ। ਯੂ ਐਸ ਵਿੱਚ ਵੀ ਇਹ ਹੋ ਰਿਹਾ ਔਰ ਇਹ ਉਹਨਾਂ ਨੇ ਜਿਹੜੀ ਇਹ ਜਤਾਇਆ, it's a very concerning matter of concern ਕਿ ਇਸ ਮਾਮਲੇ ਦੇ ਵਿੱਚ ਸਟੇਬਿਲਿਟੀ ਦੇਸ਼ ਦੀ ਖਰਾਬ ਕਰਨੀ। ਅੱਗੇ ਤਾਂ ਸਪਾਈ ਕਰਦੇ ਹੁੰਦੇ ਸੀਗੇ। ਸਪਾਈਂਗ ਬੜਾ ਵੱਡਾ ਨੈਟਵਰਕ ਹੈ ਜੀ ਦੋਨਾਂ ਸਾਰਿਆਂ ਦੇਸ਼ਾਂ ਦਾ ਆਪਦਾ ਆਪਦਾ ਬੜਾ ਵੱਡਾ, ਖਾਸ ਕਰਕੇ ਕੇਜੀਬੀ ਤੇ ਸੀਆਈਏ ਤਾਂ ਬਹੁਤ ਅ, ਮੰਨੇ ਹੋਏ ਨੇ ਇੱਕ ਦੂਜੇ ਦੇ ਅਗੇਂਸਟ ਜਿਹੜੇ ਆਪਰੇਸ਼ਨਸ ਕਰਦੇ ਸੀਗੇ। ਇਹਨਾਂ ਨੇ ਬਰੀਕ ਤੋਂ ਬਰੀਕ ਚੀਜ਼ਾਂ ਬਣਾਈਆਂ ਨੇ, ਸਪਾਈਂਗ ਕਿਵੇਂ ਹੁੰਦੀ ਹੈ। ਕਿਤੇ ਪੁਰਾਣੀਆਂ ਸਪਾਈ ਮੂਵੀਜ਼ ਦੇਖੋ ਤੁਸੀਂ, ਉਹ 'ਚ ਅ, ਸੁਨੇਹੇ ਕਿਵੇਂ ਡਿਲੀਵਰ ਕਰਦੇ ਆ। ਦੇਖਣਾ ਕੋਈ ਆਉਂਦਾ ਸਪਾਈ, ਉਹ ਗਾਰਬੇਜ can ਦੇ ਵਿੱਚ ਆਪਦੀ ਚੀਜ਼ ਸੁੱਟ ਜਾਂਦਾ, ਪਰ ਉਹ ਐਕਚੁਅਲੀ ਉਹ ਸੁਨੇਹਾ ਹੁੰਦਾ।